ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੱਗੇ ਵੀਰ, ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਬੜੇ ਵਧੀਆ ਜੱਗੇ ਵੀਰ।
ਤੇ ਨਾਂ ਤੇ ਐਡਰੈਸ ਦੱਸ ਦਿਓ ਇੱਕ ਆਪਣਾ।
ਪਿੰਡ ਵਾਂਚੜੀ, ਤਹਿਸੀਲ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ।
ਹਾਂਜੀ
ਹਾਂਜੀ, ਨਾਮ ਵਿਸ਼ਾਲਦੀਪ, ਨੰਬਰ ਫੋਨ ਨੰਬਰ ਅਠੱਤਰ ਇੱਕ ਪੰਤਾਲੀ ਸੌ ਅਠੱਤਰ ਜੱਗੇ ਵੀਰ।
ਹਾਂਜੀ, ਠੀਕ ਆ।
ਹਾਂਜੀ
ਤੇ ਵੀਰ ਜੀ ਕਿੰਨਵਾਂ ਸੂਆ ਵੈੜ ਸੂਈ ਆ? ਬਿਲਕੁਲ ਤਾਜੀ ਸੂਈ ਆ ਜੇ ਹੁਣੇ ਹੀ।
ਹਾਂਜੀ, ਦੂਆ ਸੂਆ ਸੂਈ ਜੇ ਜੱਗੇ ਵੀਰ।
ਦੂਜਾ ਸੂਆ ਸੂਈ ਆ, ਮਗਰ ਵੱਛਾ ਆ ਗਿਆ ਜੀ।
ਹਾਂਜੀ ਹਾਂਜੀ ਹਾਂਜੀ, ਵਛਾ ਆ ਗਿਆ ਜੀ ਜੱਗੇ ਵੀਰ। ਵੇਖ ਵਛੀ,
ਆਣੇ ਘੰਟਾ ਕੁ ਪਹਿਲਾਂ ਸੂ ਗਈ ਹੜੀ ਹੈ, ਜੇਰ ਜੂਰ ਪ੍ਰੋਪਰ ਪਾ ਦੇਣੀ ਨੇ ਹੋਰ ਘੰਟੇ ਨੂੰ।
ਚੱਡਾ ਚੁੱਡਾ ਬੜਾ ਚੰਗਾ ਜੱਗੇ ਵੀਰ ਵੱਛੀ ਨੂੰ ਵੇ।
ਵੇਖ ਵਛੀ,
ਕਿਆ ਬਾਤਾਂ ਜੀ,
ਵੇ ਜੱਗੇ ਵੀਰ ਪੰਡਾ ਹੀ ਪਾਈ ਆਉਣ ਡਈ ਆ ਕੇ।
ਪੱਟਾ ਜੀ ਚੱਡਾ ਵੇ ਜਿੰਨਾ ਇਹ ਵੱਛੀ ਵੇ ਥੱਲੇ ਤੇ ਜੱਗੇ ਵੀਰ ਇਧਰ ਇਧਰ
ਇਹ ਥੱਬੇ ਦਾ ਹੀ ਲੇਵਾ ਲਈ ਫਿਰਦੀ
ਹਾਂਜੀ ਹਾਂਜੀ,
ਤੇ ਆ ਇਹਨੇ ਢਿੱਲਾ ਨਾ ਜਿੰਨਾ ਚਿਰ ਵੱਛੀ ਨੇ ਜੇਰ ਪਾਉਣੀ ਹੈ ਜੱਗੇ ਵੀਰ, ਐ ਰੋਹ ਬਣ ਜਾਣਾ।
ਆ। ਜੇਰ ਜੂਰ
ਕਦੀ ਵੀ ਗਾਂ ਜਦੋਂ ਸੂੰਦੀ ਹੈ ਨਾ, ਜੇਰ ਪਾਉਂਦੀ ਪਾਉਂਦੀ ਦੂਣੀ ਗਾਂ ਬਣ ਜਾਂਦੀ, ਬੱਚਾ ਚੱਟ ਚੱਟ ਕੇ ਵੀ।
ਆਏ
ਚਲੋ ਵੀਰ ਭਰਾ ਹੁਣ ਸਾਰਿਆਂ ਨੂੰ ਪਤਾ, ਸਿਆਣੇ ਆ ਆਪਣੇ ਤੋਂ।
ਸਾਰਿਆਂ ਨੂੰ ਸਾਰਿਆਂ ਨੂੰ ਪਤਾ। ਬਾਕੀ ਥਾਣ ਥੂ ਚੰਗਾ
ਥਣ ਵੇ ਦੋਹਰਾ ਲੱਗਾ, ਥਣ ਦੋਹਰਾ ਵਾ,
ਹਾਂ, ਤੇ ਮੇਨ ਗੱਲ ਇੱਧਰ ਇਹ ਮਗਰੋਂ ਵੇਖ ਕਿ ਕੀ ਸ਼ੈ ਕੀ ਲੱਗਾ, ਸ਼ਾਹੀ ਵਾਲ ਕ੍ਰਾਸ, ਜਿੱਥੇ ਮਰਜ਼ੀ ਬਹਿ ਜਾ, ਪਰਵਾਹ ਹੀ ਕੋਈ ਨਹੀਂ ਕਰਮਾਂ ਦੀ। ਲੈ ਜੱਗੇ ਵੀਰ ਆ ਲੈ, ਇੱਥੇ ਐਦਾਂ ਬਹਿ ਜਾ, ਭਾਵੇਂ ਦੋ ਜਣੇ ਬਹਿ ਗਏ ਭਾਵੇਂ ਚਵਾਈ ਕਰਨ।
ਕੋਈ ਗਰਮੀ ਦਾ ਨਹੀਂ ਚੱਕਰ, ਕੋਈ
ਆ ਲੈ, ਮੇਨ ਗੱਲ ਆ
ਕੋਈ ਗੱਲ ਹੀ ਨਹੀਂ ਆਏ ਜੱਗੇ ਵੀਰ ਇੱਧਰ, ਕੋਈ ਗੱਲ ਹੀ ਨਹੀਂ
ਕਿਆ
ਲੈ
ਆਂਦੇ। ਵੇ ਠੰਡੀ ਸੀਲ ਆ।
ਚੰਗੀ ਠੰਡੀ।
ਕਰਾਓ ਜਿਆਦੀ ਦੇ ਬਹਾਨੇ ਸਾਰੇ ਬਰੀਕ ਬਰੀਕ ਨਾੜਾਂ ਨੂੜਾਂ ਬੜੀਆਂ ਚੰਗੀਆਂ ਨੇ।
ਵੇ ਨਾਲਾਂ ਕਿੰਨੀਆਂ ਜੱਗੇ ਵੀਰ, ਪੈਪ ਵੇਖ ਕਿੱਡੀ ਤਗੜੀ ਲੱਗੀ ਜੱਗੇ ਵੀਰ ਇੱਧਰ, ਕਿੱਡੀ ਤਗੜੀ ਪੈਪ ਲੱਗੀ, ਵੇ ਪੈਪ ਕਿੱਡੀ ਤਗੜੀ ਲੱਗੀ ਆ।
ਬਾਕੀ ਮਿਲਕ ਵੇਨ ਬੜੀ ਚੰਗੀ ਆ।
ਚੱਡਾ ਜੱਗੇ ਵੀਰ,
ਕਿਆ ਬਾਤ।
ਹਾਂ
ਚਲੋ ਆਪਾਂ ਕਹਿੰਦੇ ਨੇ ਆ ਦੁੱਧ ਭਾਵੇਂ ਸਤਾਈ ਅਠਾਈ ਕਿਲੋ ਚਵਾ ਜੇ, ਪਹਿਲਾ ਸੂਆ ਬਾਈ ਕਿਲੋ ਦੁੱਧ ਦਿੱਤਾ ਵਾ।
ਪਹਿਲਾ।
ਪਹਿਲੇ ਸੂਏ ਤੋਂ
ਆਪਾਂ ਹੀ ਲੈ ਦਿੱਤੀ ਵੀਰ ਨੂੰ, ਪਹਿਲਾ ਸੂਆ ਬਾਈ ਕਿਲੋ ਦੁੱਧ ਦਿੱਤਾ ਵਾ, ਐਤਕੀ ਪੱਚੀ ਪਲੱਸ ਦੁੱਧ ਦੇ ਦੂਗੀ।
ਪੱਚੀ ਪਲੱਸ ਚੱਲੂਗੀ।
ਬਾਕੀ ਸੇਵਾ ਜੇ ਚੱਲ ਗਈ ਕੋਈ ਸਤਾਈ ਅਠਾਈ ਕਿਲੋ ਤੇ ਮੇਨ ਗੱਲ ਸ਼ਾਹੀ ਵਾਲ ਕ੍ਰਾਸ, ਜਰਸੀ ਕ੍ਰਾਸ ਆ,
ਸਭ ਤੋਂ ਵੱਡੀ ਗੱਲ ਸੂਣ ਵੇਲੇ ਟਿਕਾਣੇ ਦੇਈ ਆ ਜਿਹੜੀ ਹੋਣ ਦੀ ਸੂਈ ਨਾ, ਸਾਰੀ
ਹਾਂਜੀ ਹਾਂਜੀ
ਸਾਰਾ ਹੀ ਸਿਆਲ ਤੇ ਗਰਮੀਆਂ ਦੁੱਧ ਦੇ ਜਾਣਾ।
ਗਰਮੀਆਂ ਤੇ ਸਾਰਾ ਸਿਆਲ, ਗਰਮੀਆਂ ਕਢਾ ਦੇਣੀਆਂ ਤਿੰਨ ਚਾਰ ਮਹੀਨੇ, ਸਿਆਲ ਸਾਰਾ ਸਟਾਲੇ ਸਟੂਲੇ ਪੈ ਗਏ।
ਹਾਂਜੀ ਹਾਂਜੀ। ਹਾਂ, ਇਹਨੂੰ ਕੋਈ ਜੱਗੇ ਵੀਰ ਪੱਖਾ ਨਾ ਨਾ ਚੱਲਦਾ ਕਿਤੇ ਘਰਕਦੀ ਨਹੀਂ ਜੱਗੇ ਵੀਰ, ਐ ਠੰਡੀ ਸੀਲ ਆ।
ਤੇ ਬਾਕੀ ਆਪਾਂ ਵੇਖ ਹੀ ਸਕਦੇ ਬਿਲਕੁਲ ਇਹ ਤਾਜ਼ੀ ਸੂਈ, ਕੋਈ
ਚਮਕ ਚਮਕ ਵੇਖ ਕਿੰਨੀ ਆ।
ਵੇਖੋ।
ਜ਼ਿਆਦੀ ਲੱਪੇ ਲੁੱਪ ਚ ਵੀ ਨਹੀਂ ਆਈ ਅਜੇ,
ਹਾਂ, ਚਮਕ ਚਮਕ ਕਿੰਨੀ
ਹਾਂਜੀ ਹਾਂਜੀ, ਕੋਈ ਵੇਖੋ।
ਬੱਚਾ ਦਿੱਤਾ ਜੀ
ਬਸ ਇਹ
ਹਾਂਜੀ ਹਾਂਜੀ
ਤੇ ਖੁੱਲ।
ਤਾਂ ਬਾਕੀ ਮੇਨ ਗੱਲ ਆਹ ਚੀਜ਼ ਲਈ ਵੇ ਵੇਖ ਕੇ ਭੁੱਖਾ ਹੀ ਲੈਂਦੀ ਆ ਨਾ ਜੱਗੇ ਵੀ, ਰੀਝੇ ਲੈਂਦੀ ਆ।
ਕਿਆ ਬਾਤਾਂ ਜੀ,
ਆ ਵੇ
ਹਾਂਜੀ ਹਾਂਜੀ
ਇਹ ਤੇ ਘਰ ਚੋਣ ਵਾਲੇ ਬੰਦੇ ਨੂੰ ਤਾਂ ਬਹੁਤ ਜ਼ਿਆਦਾ ਵਧੀਆ।
ਮੇਨ ਗੱਲ ਹੈ ਵੀ ਸ਼ਾਹੀ ਵਾਲੇ ਕ੍ਰਾਸ ਹੋਵੇ, ਤਾਜੀ ਸੂਈ ਆ, ਬਿਨਾਂ ਬੱਚੇ ਦੇ ਜਿੱਦਾਂ ਮਰਜ਼ੀ ਬਹਿੰਦਾ ਫਿਰ ਇਹਨੇ
ਸਭ ਤੋਂ
ਹਾਂਜੀ ਹਾਂਜੀ।
ਪਰਵਾਹ ਹੀ ਕੋਈ ਨਹੀਂ ਆ।
ਵੇ ਜੱਗੇ ਵੀਰ ਥੱਬੇ ਦਾ ਬਹਾਨਾ ਲਾਈ ਫਿਰਦੀ
ਇਹੋ ਜਿਹੀ ਗਾਂ ਦੀ ਫੈਟ ਵੀ ਚੰਗੀ ਆਉਂਦੀ ਆ।
ਹਾਂ, ਆ ਭਰਾ ਵੀ ਆ ਰਿਹਾ ਇੱਥੇ, ਖਿਲਾ ਦੇ ਇੱਕ ਮਿੰਟ, ਥੋੜਾ ਬੱਚੇ ਕਰਕੇ ਕਾਹਲੀ ਪੈਂਦੀ ਆ।
ਕਾਲੀ ਪੈਂਦੀ, ਕਾਲੀ ਪੈਂਦੀ ਲੈ
ਕਾਲੀ ਪੈਂਦੀ ਹੁਣੇ ਸੂਈ, ਉਦਾਂ ਤੇ ਜਿੱਥੇ ਮਰਜ਼ੀ ਬਹਿ ਜਾ, ਕੋਈ ਗੱਲ ਹੀ ਨਹੀਂ ਤੇ।
ਧਾਰਾ ਧੁਰਾ ਮਰਾ ਕੇ ਖਾ ਦਿੰਦੇ।
ਹਾਂਜੀ ਹਾਂਜੀ
ਬਾਕੀ ਹਾਂ ਚੰਗੀ ਵੱਡੇ ਪੂਰੇ ਪੱਲੇ ਦੇ ਵੱਡੇ ਪੱਲੇ ਦੀ ਆ।
ਚੱਡਾ ਜਿੱਦਾਂ ਵੇਖ ਕਿੱਡਾ ਸਪੈਸ਼ਲ ਫੁੱਲ ਵੱਡੀ ਆ ਜਿੰਨੀ ਵੀ ਆ।
ਹਾਂ
ਬਾਕੀ ਵੇਖ ਲਓ ਤੁਸੀਂ ਸਾਰੇ ਸਿਆਣੇ ਜੀ, ਬਣੀ ਫਣੀ ਚੰਗੀ ਆ ਜੀ।
ਹਾਂ, ਬਣੀ ਫੱਬੀ ਸਾਰੀ ਚੰਗੀ ਅੱਗੇ ਵੀਰ। ਗਾਂ ਦੇ ਵੇਖ ਵੇ ਗਾਂ
ਵੇ
ਕਿਆ ਬਾਤਾਂ,
ਫੱਬੀ ਵੇਖ ਕਿੰਨੀ ਆ ਵੇ, ਮੇਨ ਗੱਲ ਵੇ
ਵੇ ਜੱਗੇ ਵੀਰ ਪੰਡਾ ਹੀ ਪਾਈ ਆਉਣ ਡਈ ਆ ਕੇ, ਲੈ ਵੇਲੋਂ ਤੇ ਕਸਰ ਹੀ ਕੋਈ ਨਹੀਂ ਛੱਡੀ ਕਰਮਾਂ ਵਾਲੀ ਨੇ।
ਵੇ ਇਧਰ ਜੇ ਵੇ
ਵੇ
ਕਿਆ ਬਾਤ।
ਵੇ ਹੁਣ ਵੇਖਣ ਜੱਗੇ ਵੀਰ, ਵੀਰ ਭਰਾ ਚੱਡਾ ਵੇਖਣ, ਮੇਨ ਗੱਲ ਬੱਚੀ ਨੂੰ
ਵੇ
ਧਾਰਾ ਮਾਰ ਕੇ ਖਾ ਦੇ ਕਰਾਂ
ਕੀ ਲੱਗਾ ਵੇ।
ਪੰਡਾ ਹੀ ਪਾਈ ਆਉਂਦੀ ਜੱਗੇ ਵੀਰ।
ਚਵਾ ਚੂ ਵੇਖਣਾ ਐ ਬਿਲਕੁਲ।
ਫਿਰ ਇਧਰ ਇਹ ਦੋਵੇਂ ਬੰਨੇ ਬਹਿ ਜਾ ਭਾਵੇਂ ਕਰਮ ਵਾਲੀ ਦੇ ਏਦਾਂ ਬਹਿ ਕੇ ਮਾਰੀ ਆ ਤਾਰਾ ਵੇ।
ਮਾਰ ਦੇ।
ਅੱਧੋ ਚੌਵਾਂ ਹੱਥਾਂ ਨਾਲ ਭਾਵੇਂ ਚੋਈ ਕਰ ਲਾ।
ਇਧਰ ਜੱਗੇ ਵੀਰ ਵੇ, ਮੀਂਹ ਪਾਈ ਆਉਂਦੀ ਕਿ ਨਾ
ਕਿਆ ਬਾਤਾਂ ਜੀ।
ਆ ਲੈ ਵੇ, ਚੋਣ ਜਾਨ ਬੜੀ ਚੰਗੀ ਦਿੰਦੀ ਵੀ ਆ।
ਵੇ, ਇਹ ਮੋਟਰ ਹੀ ਚਲਾਈ ਜੱਗੇ ਵੀਰ ਵੇ।
ਆ ਵੇਖ ਹੁਣ ਮਗਰੋਂ ਵੇਖ।
ਠੀਕ ਹੈ, ਚਿੱਟਾ ਵੇਲੇ ਦੁੱਧ ਵੀ ਚਿੱਟਾ ਜੀ ਇਹਦਾ।
ਐ ਚਿੱਟਾ
ਆ ਮਗਰ ਆ ਜੱਗੇ ਵੀਰ, ਜਿਹੜੀ ਸ਼ੈ ਵਿਖਾਉਣ ਵਾਲੀ ਵੇਖ ਇੱਧਰ ਥਾਣ ਵੇ ਤੇ ਚੱਡਾ ਵੇ ਕਿੱਡਾ ਵਾ।
ਇਹ ਕੱਟ ਵਾਲਾ ਲੇਵਾ।
ਇਹਨੂੰ ਆਂਦੇ ਆਪਾਂ ਕਹਿ ਦਿੰਦੇ ਟਾਪੀ ਲਾਈ ਫਿਰਦੀ ਆ, ਹੀ ਥੱਲੇ ਟਾਪੀ ਲਾਈ ਫਿਰਦੀ ਕਰਮਾਂ ਵਾਲੀ।
ਵੇ, ਟਾਪੀ ਲਾਈ ਫਿਰਦੀ ਵੱਛੀ ਵੇ।
ਤੇ ਇਹਦਾ ਫਿਰ ਵੀਰ ਜੀ ਇਹਦਾ ਮੁੱਲ ਇਹਦਾ ਫਿਰ ਕਰ ਦਈਏ ਜਾਇਜ਼ ਜਾਈ।
ਇਹਦਾ ਮੁੱਲ ਜਾਇਜ਼ ਹੀ ਜੱਗੇ ਵੀਰ ਕਰਤਾ ਵਾ ਬਹੱਤਰ ਹਜ਼ਾਰ ਰੁਪਇਆ।
ਹਾਂਜੀ,
ਹਾਂ ਨਾ ਹੀ ਜੱਗੇ ਵੀਰ।
ਕਿਵੇਂ ਕਰ ਦਈਏ ਮਾਨਤਾਨ?
ਚਲੋ
ਵੀਰ ਜੀ, ਹਜ਼ਾਰ ਛੋੜ ਨਹੀਂ ਛੱਡਣਾ, ਪੈਂਹਠ ਹਜ਼ਾਰ ਦੀ।
ਪੂਰੇ ਪੈਂਹਠ ਹਜ਼ਾਰ ਦੀ।
ਹਾਂਜੀ ਜੱਗੇ ਵੀਰ।
ਠੀਕ ਹੈ, ਜਾਇਜ਼ ਹੈ ਵੀਰ ਜੀ।
ਪੈਂਹਠ ਚ ਵੀ ਇੱਕ ਹਜ਼ਾਰ ਹੋਰ ਛੱਡ ਦਈਏ, ਚੌਂਹਠ ਦੀ ਦੇ ਦਈਏ।
ਨਹੀਂ ਨਹੀਂ
ਜੱਗੇ ਵੀਰ, ਪੱਚੀ ਪਲੱਸ ਵਾਲੀ ਆ। ਆਹ ਵੇਖ ਆਪਾਂ ਨੇ ਆਂਦਾ ਆ ਆ ਸ਼ਾਇਦ ਇਧਰ ਜੱਗੇ ਵੀਰ ਇੱਧਰ ਵਿਖਾਣਾ, ਆਪਾਂ ਥੋੜਾ ਕਹਿ ਦੇਣਾ।
ਜੱਗੇ ਵੀਰ, ਆਉਂਦਿਆਂ ਨਹੀਂ ਉਹ ਕੱਖ ਬਾਹਰ ਬਾਹਰ ਲੱਭਦਾ ਨਹੀਂ ਉਹ ਕੱਖ, ਤੂੰ ਤੇ ਕਹੀ ਜਾਂਦੇ ਆ ਨਹੀਂ ਚੌਂਹਠ ਦੀ ਪੈਂਹਠ ਹਜ਼ਾਰ ਦੀ ਦੇਣੀ ਉਹ ਜੱਗੇ ਵੀਰ।
ਚੱਲ ਕੋਈ ਨਹੀਂ, ਕਰ ਦਾਂਗੇ ਮਾਨਤਾਨ ਇਹ ਗੇਰ ਤਰੇਹਠ ਹਜ਼ਾਰ ਦੀ, ਤਰੇਹਠ ਹਜ਼ਾਰ ਦੀ ਜੈਸ ਨੂੰ ਵਾਲਾ।
ਪੈਂਹਠ ਚ ਦੋ ਛੱਡਾ ਦਾ ਤਰੇਹਠ ਹਜ਼ਾਰ ਦੀ, ਪਰ ਜੈਸ ਨੋ ਵਾਲੇ ਮੁੱਲ ਪਵਾਤੇ ਮੈਂ ਅੱਜ, ਜੈਸ ਨੋ ਵਾਲੇ ਮੁੱਲ ਪਵਾਤੇ, ਪਰ ਆਹ ਸ਼ਾਇਦ ਤਰੇਹਠ
ਕਿਆ ਬਾਤਾਂ ਜੀ,
ਕੋਈ ਹੁਣ ਵੀਰ ਭਰਾ ਇਹ ਤੋਂ ਘਰ ਨਾ ਕਵੇ, ਆਹ ਹੱਥ ਜੋੜ ਕੇ ਬੇਨਤੀ ਆ, ਇਹਨਾਂ ਦੇ ਬਹੁਤ ਘੱਟ ਕਹਿਤਾ ਵਾ।
ਹਜ਼ਾਰ ਦੀ ਹੋਣੀ ਨਹੀਂ ਜੇ। ਪੱਚੀ ਪਲੱਸ ਵਾਲੀ ਆ, ਪੱਚੀ ਪਲੱਸ ਵਾਲੀ ਕਰਮਾਂ ਵਾਲੀ, ਪਰ ਆਹ ਸ਼ਾਇਦ ਵੇਖ ਲੈ ਇੱਧਰ, ਅਸੀਂ ਨਹੀਂ ਕੂਣਾ ਵੀ।
ਕਿਆ ਬਾਤਾਂ। ਠੀਕ ਹੈ ਵੀਰ ਜੀ।
ਗਾਂ ਹੀ ਕਹੂਗੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।